ਜਿਵੇਂ ਇਸ ਵਾਰੀ ਵੈਦਰ ਇਸ ਤਰ੍ਹਾਂ ਦਾ ਰਿਹਾ ਮੌਸਮ ਕਿ ਇਹਦੇ ਵਿੱਚ ਉੱਲੀ ਜਿਹੜੇ ਰੋਗ ਹੈ ਬਹੁਤ ਜ਼ਿਆਦਾ ਬਣਨਗੇ ਜੀ, ਕਿਉਂਕਿ ਕੀ ਹੈ, ਥੱਲੇ ਪਾਣੀ ਖੜਾ ਹੈ, ਹਵਾ ਲੱਗ ਨਹੀਂ ਰਹੀ ਥੱਲੋਂ ਜੜ੍ਹਾਂ ਨੂੰ, ਤਾਂ ਸਟ੍ਰੈਸ ਹੈਗਾ, ਠੀਕ ਹੈ ਜੀ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਆ ਜਾਂਦਾ ਸਾਡਾ ਸ਼ੀਥ ਬਲਾਈਟ। ਐਕਚੁਅਲ ਜਿਹਦਾ ਕੌਜ਼ਲ ਆਰਗੇਨਿਜ਼ਮ ਹੈਗਾ ਰਾਈਜ਼ੋਕਟੋਨੀਆ ਸੋਲਾਨਾਈ। ਅਸਲ 'ਚ ਰਾਈਜ਼ੋਕਟੋਨੀਆ ਮੀਨਸ ਨੀਚੇ ਵਾਲਾ ਭਾਗ ਜਿੱਥੋਂ ਇਹ ਅਫੈਕਟਡ ਹੁੰਦਾ ਹੈ। ਇਹਦਾ ਕਾਰਨ ਕੀ ਬਣਦਾ ਹੈ? ਜਦੋਂ ਇਹ ਬਰਸਾਤ ਹੋ ਰਹੀ ਹੈ, ਹਾਲਾਂਕਿ ਇਸ ਮੌਸਮ ਦੇ ਵਿੱਚ ਜਦੋਂ ਬਰਸਾਤਾਂ ਹੋਣਗੀਆਂ, ਘਾਹ ਨਦੀਨ ਉੱਗਦੇ ਆ, ਇਹ ਜਿਹੜੀ ਉੱਲੀ ਹੈ ਉਹਦੇ ਉੱਤੇ ਸਰਵਾਈਵ ਕਰਦੀ ਹੈ ਜੀ। ਉਸ ਤੋਂ ਬਾਅਦ ਇਫੈਕਟ ਪਾਉਂਦੀ ਸਾਡੀ ਫਸਲ ਤੇ। ਇਹ ਜਿੱਥੇ ਸਾਡਾ ਪਾਣੀ ਦਾ ਲੈਵਲ ਹੁੰਦਾ ਹੈ, ਉਹਦੇ ਤਣੇ ਤੋਂ ਉੱਥੋਂ ਸ਼ੁਰੂ ਹੋ ਜਾਂਦਾ ਹੈ ਤੇ ਧੱਬੇ ਦੇ ਰੂਪ ਚ ਆਉਂਦਾ ਹੈ। ਵਿਚਾਲੋਂ ਸਲੇਟੀ ਰੰਗ ਦਾ, ਆਸੇ-ਪਾਸੇ ਪਰਪਲ ਰੰਗ ਦਾ, ਜਿਹੜਾ ਕਿ ਧੱਬੇ ਸ਼ੁਰੂ ਹੋ ਜਾਂਦੇ ਆ ਤੇ ਧੱਬੇ ਬਣ ਬਣ ਕੇ ਉੱਤੇ ਨੂੰ ਚੱਲਣ ਲੱਗਦਾ, ਤਾਂ ਉਹ ਧੱਬੇ ਆਪਸ ਚ ਰਲ ਕੇ ਸਾਰੀ ਸ਼ੀਟ ਨੂੰ ਕਵਰ ਕਰ ਲੈਂਦੇ ਆ, ਜਿਹਦੇ ਕਰਕੇ ਸਾਨੂੰ ਇਸ ਦਾ ਸਭ ਤੋਂ ਵੱਡਾ ਨੁਕਸਾਨ ਕੀ ਹੁੰਦਾ ਹੈ? ਜਦੋਂ ਇਹ ਨਿਸਰਦਾ ਹੈ ਤਾਂ ਉਹਦੇ ਵਿੱਚ ਕੀ ਹੈ, ਸਾਡੇ ਦਾਣਿਆਂ ਦੀ ਕੁਆਲਿਟੀ ਯਾਨੀ ਕਿ ਫੋਕ ਬਣਦੀ ਹੈ, ਜਿਹਦਾ ਤੋਂ ਸਾਨੂੰ ਸਿੱਧਾ ਸਿੱਧਾ ਸਾਡੇ ਝਾੜ ਤੇ ਅਸਰ ਪਾਉਂਦੀ ਹੈ। ਇਸ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਆਪਾਂ ਕੀ ਕੀ ਕਰ ਸਕਦੇ ਹਾਂ? ਇੱਕ ਤਾਂ ਅਸੀਂ ਜਿਹੜਾ ਖੇਤ ਦਾ ਪਾਣੀ ਹੈ ਜਿਹੜਾ ਉਹ ਸੁਕਾ ਸੁਕਾ ਕੇ ਲਗਾਈਏ। ਸੈਕਿੰਡ, ਸਾਡੀ ਇੱਕ ਪ੍ਰੋਡਕਟ ਆਉਂਦਾ ਜੀ ਆਰਨੋਵਾ, ਉਹ ਦੋ ਤੱਤਾਂ ਦਾ ਮਿਕਸਚਰ ਹੈ, ਉਹਦੇ ਵਿੱਚ ਐਜ਼ੋਕਸੀਸਟ੍ਰੋਬਿਨ ਪਲੱਸ ਡਾਈਫੋਕੋਨਾਜ਼ੋਲ ਹੈ ਜੀ, ਠੀਕ ਹੈ ਜੀ। ਐਕਚੁਅਲ ਦੇ ਵਿੱਚ ਇਹਦਾ ਕਰਨ ਦਾ ਜਿਹੜਾ ਵਰਕ ਹੈ ਉਹ ਸਿਸਟੈਮਿਕ, ਮਤਲਬ ਵਿੱਚ ਰਚ ਕੇ ਤੇ ਉੱਤੇ ਆਈ ਤੇ ਵੀ ਕੰਮ ਕਰਦਾ ਤੇ ਕਈ ਪ੍ਰਕਾਰ ਦੀਆਂ ਉੱਲੀਆਂ ਨੂੰ ਰੋਕਦਾ। ਜਿਵੇਂ ਤੁਹਾਡੇ ਨਾਲ ਸ਼ੀਤ ਬਲਾਈਟ ਗੱਲ ਕੀਤੀ, ਰੋਟ ਦੀ ਗੱਲ ਕੀਤੀ। ਆਪਦਾ ਪ੍ਰੋਪਰ ਇਹ ਨਿਸਰਨ ਤੋਂ ਪਹਿਲਾਂ 1% ਜਦੋਂ ਨਿਸਰਨ ਦੀ ਸਟੇਜ ਤੇ ਹੁੰਦਾ ਹੈ, ਉਦੋਂ ਅਸੀਂ ਇਹਨੂੰ ਯੂਜ਼ ਕਰਾਉਣੇ ਆ। ਤਾਂ ਜਿਹੜੀ ਇਹਦੀ ਡੋਜ਼ ਹੈ ਸਾਡੀ ਆਪਣੀ, ਇਹਦੇ ਉੱਤੇ 250 ml ਪ੍ਰਤੀ ਕਿੱਲਾ ਇਹਦੀ ਡੋਜ਼ ਕਰਾ ਦਿੰਦੇ ਆ ਹੁਣ ਦੇ ਟਾਈਮ ਤੇ। ਵੈਸੇ ਇਹਨੂੰ ਜੇ ਨਾਰਮਲ ਹੋਵੇ 5 ਕਿੱਲਿਆਂ ਤੇ ਲੀਟਰ ਯਾਨੀ 200 ml ਵੀ ਚਲਾ ਜਾਂਦਾ, ਬਟ ਹੁਣ ਮੌਸਮ ਇਸ ਤਰ੍ਹਾਂ ਦਾ ਹੈ ਤਾਂ ਕਿ ਅਸੀਂ ਆਉਣ ਵਾਲੀ ਜਿਹੜੀ ਹੈ ਬਿਮਾਰੀ ਨੂੰ ਰੋਕਿਆ ਜਾਵੇ, ਤਾਂ ਇਹਦੇ 4 ਕਿੱਲਿਆਂ ਤੇ ਇਹਨੂੰ ਕਰਵਾ ਰਹੇ ਲੀਟਰ।